ਅਕਾਲ ਤਖਤ ਵੱਲੋਂ ਸੁਣਾਏ ਹੋਏ ਹੁਕਮ ਤੋਂ ਬਾਅਦ sukhbir badal ਨੇ ਜਿਹੜੇ ਅਕਾਲ ਤਖਤ ਦੇ ਬਾਹਰ, Darbar Sahib ਦੇ ਬਾਹਰ ਜਿਹੜੇ ਹੈ ਪਹਿਰੇਦਾਰੀ ਕਰਦੇ ਆ, ਚੌਂਕੀਦਾਰੀ ਕਰਦੇ ਆ, ਤੇ ਉੱਥੇ ਇੱਕ ਸ਼ਖਸ ਵੱਲੋਂ ਉਹਨਾਂ ਤੇ ਗੋਲੀ ਚਲਾ ਦਿੱਤੀ ਗਈ ਹੈ। ਸਭ ਤੋਂ ਪਹਿਲਾਂ ਆਪਾਂ ਇਸੇ ਘਟਨਾ ਤੇ ਗੱਲਬਾਤ ਕਰ ਲੈਂਦੇ ਹਾਂ। ਸਾਡੇ ਨਾਲ ਮੌਜੂਦ ਨੇ ਸਾਡੇ ਸੀਨੀਅਰ ਪੱਤਰਕਾਰ ਬਲਬੀਰ ਸਿੰਘ ਬੱਬੀ। ਸਤਿ ਸ਼੍ਰੀ ਅਕਾਲ ਜੀ ਬੱਬੀ ਜੀ, ਸਵਾਗਤ ਹੈ ਜੀ ਤੁਹਾਡਾ ਚੈਨਲ seerat punjab di ਤੇ।
ਹਰਪ੍ਰੀਤ ਜੀ, ਮੇਰੇ ਵੱਲੋਂ ਤੁਹਾਨੂੰ ਤੇ ਸਾਰੇ ਹੀ ਸੀਰਤ ਪੰਜਾਬ ਦੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਜੀ ਬੱਬੀ ਜੀ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਇਸ ਘਟਨਾ ਨੂੰ ਕਿ ਅਕਾਲ ਤਖਤ ਦੇ ਸਜ਼ਾ ਦੇਣ ਤੋਂ ਬਾਅਦ ਵੀ ਜਿਹੜਾ ਹੈ ਲੋਕਾਂ ਦੇ ਵੱਲੋਂ ਇੰਨਾ ਗੁੱਸਾ ਹੈ ਲੋਕਾਂ ਦੇ ਮਨ ਦੇ ਵਿੱਚ ਕਿ sukhbir badal ਤੇ ਗੋਲੀ ਚਲਾ ਦਿੱਤੀ ਗਈ ਹੈ?
ਦੇਖੋ ਹਰਪ੍ਰੀਤ ਜੀ, ਜਦੋਂ ਆਪਾਂ ਆਪਣੇ ਸਟੂਡੀਓ ਦੇ ਵਿੱਚ ਰੋਜ਼ਾਨਾ ਦੀ ਤਰ੍ਹਾਂ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਨ ਲਈ ਜੁੜੇ ਹਾਂ ਤਾਂ ਇੱਕਦਮ ਬ੍ਰੇਕਿੰਗ ਨਿਊਜ਼ ਆ ਜਿਹੜੀ ਅੱਠ ਦਸ ਤੇ ਉਹ ਬਾਹਰ ਆਈ। ਇਸ ਸਬੰਧ ਦੇ ਵਿੱਚ ਜਦੋਂ ਸਾਰੀ ਗੱਲਬਾਤ ਸਾਹਮਣੇ ਹੋਈ, ਆਪਾਂ ਇੱਕ ਜ਼ਿੰਮੇਵਾਰ ਚੈਨਲ ਦੇ ਉੱਪਰ ਜ਼ਿੰਮੇਵਾਰ ਬੰਦੇ ਬੈਠੇ ਹਾਂ ਤੇ ਇਸ ਸਬੰਧ ਵਿੱਚ ਪੂਰੀ ਪ੍ਰਤੀਕਿਰਿਆ ਲੈਣ ਲਈ ਅੰਮ੍ਰਿਤਸਰ ਦੇ ਵਿੱਚ ਫੋਨ ਘੰਟੀ ਖੜਕਾਈ ਤੇ ਇਹ ਗੱਲ ਸੱਚ ਸਾਬਤ ਹੋਈ ਤੇ ਉਸ ਤੋਂ ਬਾਅਦ ਫਿਰ ਸਾਰਾ ਕੁਝ ਨਿਊਜ਼ ਚੈਨਲ ਰਾਹੀਂ, ਸੋਸ਼ਲ ਮੀਡੀਆ ਰਾਹੀਂ ਸਾਡੇ ਸਾਹਮਣੇ।
ਜੀ।
ਦੇਖੋ, ਹਲੇ ਦੋ ਦਿਨ ਪਹਿਲਾਂ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਇਹਨਾਂ Akali Dal ਬਾਦਲ ਨਾਲ ਸੰਬੰਧਿਤ ਆਗੂਆਂ ਦੀ ਪੇਸ਼ੀ ਹੁੰਦੀ ਹੈ। ਉਸ ਤੋਂ ਬਾਅਦ ਉਹਨਾਂ ਨੂੰ ਉੱਥੋਂ ਤਨਖਾਹ ਲਗਾਈ ਜਾਂਦੀ ਹੈ ਤੇ ਇਹ ਜਿਹੜੀ ਤਨਖਾਹ ਦੀ ਸੇਵਾ ਹੈ ਉਹ ਭੁਗਤਾਉਣ ਲਈ ਸਾਰੇ ਆਗੂ ਨੇ ਜਿਹੜੇ ਪਿਛਲੇ ਦੋ ਦਿਨਾਂ ਤੋਂ ਲੱਗੇ ਹੋਏ।
ਜੀ
ਅੱਜ sukhbir badal ਜਦੋਂ ਦੂਸਰੇ ਦਿਨ ਦੂਜੇ ਦਿਨ ਸ਼੍ਰੀ Darbar Sahib ਦੀ ਪਰਿਕਰਮਾ ਘੰਟੇ ਘਰ ਵਾਲੇ ਪਾਸੇ ਡਿਊਟੀ ਹੈ ਜਿਹੜੀ, ਉੱਧਰੋਂ ਜਦੋਂ ਉਹ ਸੇਵਾ ਲਈ ਆਏ ਨੇ, ਵੀਲ ਚੇਅਰ ਦੇ ਉੱਪਰ ਬੈਠੇ ਨੇ, ਇੱਕ ਪਾਸੇ sukhbir badal ਬੈਠੇ ਆ ਤੇ ਦੂਜੇ ਪਾਸੇ ਸੁਖਦੇਵ ਸਿੰਘ ਢੀਂਡਸਾ ਬੈਠੇ ਨੇ।
ਜੀ
ਦੋਵੇਂ ਵੀਲ ਚੇਅਰ ਦੇ ਉੱਪਰ ਨੇ, ਦੋਨਾਂ ਦੇ ਕੋਲੇ ਬਰਛਿਆਂ ਵਾਲੀ ਜੋ ਸੇਵਾ ਉਹ ਨਿਭਾ ਰਹੇ ਨੇ। ਹੁੰਦਾ ਕੀ ਹੈ ਕਿ ਇੱਕ ਸਿੱਖ ਸਰਦਾਰ ਵਿਅਕਤੀ ਕੁੜਤਾ ਪਜਾਮਾ ਜੀ ਦੇ ਪਾਇਆ ਹੋਇਆ ਕਾਲੇ ਜਿਹੇ ਰੰਗ ਦਾ, ਉਹ ਉੱਥੇ ਆਉਂਦਾ।
ਜੀ ਜੀ
ਵੈਸੇ ਤਾਂ ਹੁਣ ਚਲੋ sukhbir badal ਕੱਲ ਵੀ ਆਪਾਂ ਦੇਖਿਆ ਵੀ ਉਹਨਾਂ ਨੂੰ ਇੱਕ ਬੀਬੀ ਮੱਥਾ ਟੇਕੀ, ਇਹੋ ਜਿਹੀਆਂ ਘਟਨਾਵਾਂ ਨੇ ਜਿਹੜੀਆਂ ਉੱਥੇ ਚੱਲਣੀਆਂ ਨੇ। ਜਦੋਂ ਉਹ ਵਿਅਕਤੀ sukhbir badal ਦੇ ਸਾਹਮਣੇ ਹੁੰਦਾ ਤੇ ਆਪਣੇ ਡੱਬ ਦੇ ਵਿੱਚੋਂ ਇੱਕਦਮ ਉਹ ਰਿਵਾਲਵਰ ਆ ਜਿਹੜਾ ਉਹ ਕੱਢਦਾ ਤੇ ਕੱਢਣ ਤੋਂ ਬਾਅਦ ਉਹ sukhbir badal ਵੱਲ ਨੂੰ ਤਾਣ ਲੈਂਦਾ ਤੇ ਉਸ ਤੋਂ ਬਾਅਦ ਅੱਖ ਦੇ ਪਚੱਕੇ ਨਾਲ ਹੀ ਜਿਹੜੇ sukhbir badal ਦੇ ਕੋਲ ਖੜੇ ਨੇ ਉਹਦੇ ਸੁਰੱਖਿਆ ਗਾਰਡ ਨੇ ਜਾਂ ਆਮ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਲਾ ਲਓ ਜਾਂ ਕਿ ਉਹਨਾਂ ਦੇ ਨੇੜੇ ਲਾ ਲਓ, ਉਹਨਾਂ ਦੇ ਵਿੱਚੋਂ ਇੱਕ ਤੁਰੰਤ ਨੇ ਅੱਖ ਦੀ ਫੁਰਤੀ ਦੇ ਨਾਲ ਇਹ ਸਾਰਾ ਕੁਝ ਦੇਖਿਆ ਤੇ ਜਦੋਂ ਹਾਲੇ ਉਹ ਗੋਲੀ ਚਲਾਈ ਹੋਆ ਤੇ ਉਹ ਬੰਦੇ ਨੂੰ ਤੁਰੰਤ ਧੱਕਾ ਦੇ ਕੇ ਉਸ ਵਿਅਕਤੀ ਨੇ ਪਰੇ ਕਰ ਦਿੱਤਾ। ਗੋਲੀ ਚੱਲੀ ਜ਼ਰੂਰ ਹੈ ਪਰ ਉਹ ਚੱਲ ਹੋਰ ਪਾਸੇ।
ਜੀ।
ਹੁਣ ਤੁਸੀਂ ਇਹ ਦੇਖੋ ਹਰਪ੍ਰੀਤ ਜੀ, ਜਦੋਂ Darbar Sahib ਦੀ ਵਿੱਚ ਆਪਾਂ ਜਿੱਥੋਂ ਜਾਂਦੇ ਹਾਂ ਡਿਊਟੀ ਦੇ, ਉੱਥੇ ਇਸ ਤਰ੍ਹਾਂ ਗੋਲੀ ਚੱਲੇ ਤੇ ਇੱਕਦਮ ਭਾਬੜ ਜਿਹੜੀ ਭੱਜਦੜ ਆ ਉਹ ਮਚਣੀ ਸੁਭਾਵਿਕ ਸੀ।
ਜੀ।
ਇਸ ਮਾਮਲੇ ਦੇ ਵਿੱਚ ਕਿਉਂਕਿ Sukhbir Singh Badal ਨੂੰ ਪੰਜਾਬ ਸਿਕਿਉਰਿਟੀ ਪੰਜਾਬ ਵੱਲੋਂ ਵੀ ਸਿਕਿਉਰਿਟੀ ਮਿਲੀ ਹੋਈ ਹੈ, ਉਸ ਤੋਂ ਬਾਅਦ ਕੇਂਦਰ ਸਰਕਾਰ ਵੱਲੋਂ ਜ਼ੈਡ ਪਲੱਸ ਸਿਕਿਉਰਿਟੀ ਵੀ ਮਿਲੀ ਹੋਈ ਹੈ ਤੇ ਉਸ ਤੋਂ ਬਿਨਾਂ ਮੌਜੂਦਾ ਸਮੇਂ ਸ਼੍ਰੋਮਣੀ ਕਮੇਟੀ ਦੀ ਜੋ ਟਾਸਕ ਫੋਰਸ ਜਾਂ ਹੋਰ ਮੁਲਾਜ਼ਮ ਨੇ ਉਹ ਵੀ ਆਲੇ ਦੁਆਲੇ ਨੇ।
ਜੀ।
ਤੇ ਉੱਤੇ ਜਦੋਂ ਵਿਅਕਤੀ ਫੜਿਆ ਗਿਆ, ਉਹ ਉਸ ਟਾਈਮ ਦੇ ਵਿੱਚ ਜੋ ਉੱਥੇ ਸੀਸੀਟੀਵੀ ਕੈਮਰੇ ਨੇ ਸਾਰਿਆਂ ਦੇ ਵਿੱਚ ਇਹ ਦ੍ਰਿਸ਼ ਆ ਗਿਆ। ਉਹਨੂੰ ਫੜਨ ਤੋਂ ਬਾਅਦ ਕਾਬੂ ਕੀਤਾ, ਹੋਰ ਲੋਕ ਇਕੱਤਰ ਹੋ ਗਏ ਤੇ ਤੁਰੰਤ ਹੀ ਉੱਥੋਂ Sukhbir Badal ਨੂੰ ਜਿਹੜਾ ਇੱਕ ਪਾਸੇ ਲਿਜਾਇਆ ਗਿਆ ਤੇ ਜਿਹੜਾ ਗੋਲੀ ਚਲਾਉਣ ਵਾਲਾ ਵਿਅਕਤੀ ਹੈ ਉਸ ਦੀ ਪਛਾਣ ਤੁਰੰਤ ਹੀ ਹੋ ਗਈ, ਜੋ ਕਿ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਨਰਾਇਣ ਸਿੰਘ ਚੌੜਾ ਨਾਮ ਦੇ ਨਾਮ ਨਾਲ ਇਹ ਸ਼ਖਸ ਆ ਜਿਹੜਾ ਜਾਣਿਆ ਜਾਂਦਾ। ਇਹ ਗਰਮ ਖਿਆਲੀ ਹੈ ਨਰਾਇਣ ਸਿੰਘ ਚੌੜਾ। ਅੱਗੇ ਵੀ ਇਸਨੇ ਕਈ ਇਸ ਤਰ੍ਹਾਂ ਦੇ ਮੋਰਚਿਆਂ ਦੇ ਵਿੱਚ ਆਪਣੀ ਸ਼ਮੂਲੀਅਤ ਕੀਤੀ ਹੈ, ਚਾਹੇ ਉਹ ਪੁਲਿਸ ਦੀ ਧੱਕੇਸ਼ਾਹੀ ਹੈ, ਚਾਹੇ ਕੋਈ ਹੋਰ ਗੱਲਾਂ ਬਾਤਾਂ ਨੇ, ਕਈ ਵਾਰ ਜੇਲ੍ਹ ਯਾਤਰਾ ਵੀ ਕਰ ਚੁੱਕਿਆ। ਤੇ ਇਸ ਦੇ ਨਾਲ ਹੀ ਇਸ ਦਾ ਸੰਬੰਧ ਜਿਹੜੀ ਧਾਰਮਿਕ ਜਥੇਬੰਦੀ ਦਲ ਖਾਲਸਾ ਦੇ ਨਾਲ ਦੱਸਿਆ ਜਾ ਰਿਹਾ ਵੀ ਇਹ ਉਸ ਦਾ ਮੈਂਬਰ ਹੈ।
ਜੀ।
ਇਹ ਤਾਂ ਗੱਲਬਾਤ ਹੋ ਗਈ ਹਰਪ੍ਰੀਤ ਜੀ ਵੀ ਜਿਹੜਾ ਮੌਕੇ ਦਾ ਗੋਲੀ ਚੱਲਣ ਵਾਲਾ ਘਟਨਾਕ੍ਰਮ ਆ ਉਹ ਇੱਕਦਮ ਕਿਵੇਂ ਹੋਇਆ, ਇਹ ਤਾਂ ਹੋ ਗਈ ਗੱਲ ਇੱਥੇ। ਉਸ ਤੋਂ ਬਾਅਦ ਜਿਹੜਾ ਤੁਸੀਂ ਸਵਾਲ ਕੀਤਾ ਹੈ ਤੇ ਇਹ ਜਿਹੜਾ ਗੁੱਸਾ ਲੋਕਾਂ ਦਾ, ਇਹ ਗੱਲਾਂ ਬਾਤਾਂ ਨੇ, ਇਹਦਾ ਇਹਦੀ ਗੱਲ ਇਹ ਹੈ ਵੀ ਇਹਦੇ ਵਿੱਚ ਤਾਂ ਕੋਈ ਦੋ ਰਾਵਾਂ ਨਹੀਂ ਕਿ ਪਿਛਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਜਿਹੜਾ ਬਾਦਲ ਦਲ ਦੀ ਸਰਕਾਰ ਦੇ ਮੌਕੇ ਹੋਇਆ, ਉਹਦਾ ਉਹੀ ਉਸੇ ਮਾਮਲੇ ਦੇ ਵਿੱਚ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਪੇਸ਼ ਹੁੰਦੇ ਨੇ, ਉੱਥੇ ਸਾਰੇ ਗੁਨਾਹ ਕਬੂਲੇ ਜਾਂਦੇ ਨੇ, ਚਾਹੇ ਉਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਬਰਗਾੜੀ ਮੋਰਚਾ ਲਾ ਲਓ, ਉਸ ਤੋਂ ਬਿਨਾਂ ਸੌਦਾ ਸਾਧ ਵਾਲੀ ਘਟਨਾ ਜਿਹੜੀ ਇਹਦੇ ਨਾਲ ਜੁੜੀ ਹੋਈ ਆ, ਬਹਿਬਲ ਕਲਾਂ ਵਾਲੀ, ਇਹ ਸਾਰੀਆਂ ਗੱਲਾਂ ਬਾਤਾਂ ਨੇ ਜਿਹੜੀਆਂ ਇਸ Sukhbir Badal ਵਾਲੇ ਘਟਨਾਕ੍ਰਮ ਦੇ ਨਾਲ ਜੁੜੀਆਂ ਹੋਈਆਂ ਨੇ।
ਜੀ ਜੀ,
ਇਹ ਪਹਿਲਾਂ ਵੀ ਨੇ, ਪਰ ਇੰਨੀ ਕੁ ਗੱਲ ਆ ਕਿ Sukhbir Badal ਨੇ ਇਹ ਸਭ ਕੁਝ ਆਪਣੇ ਮੂੰਹੋਂ ਹਾਂ ਕਹਿ ਕੇ ਮੰਨ ਲਿਆ, ਸਾਰੇ ਲੋਕਾਂ ਨੂੰ ਹੁਣ ਇਹ ਗੱਲ ਦਾ ਪਤਾ ਲੱਗ ਗਿਆ।
ਜੀ।
ਹੁਣ ਇੱਥੇ ਇਹ ਸਵਾਲ ਪੈਦਾ ਹੁੰਦਾ ਹੈ ਕਿ ਇਹ ਕੁਝ ਕੁਝ ਗੱਲਾਂ ਬਾਤਾਂ ਸੀ I D ਰਾਹੀਂ ਪਹਿਲਾਂ ਵੀ ਸਾਹਮਣੇ ਆਈਆਂ ਤੇ ਅੱਜ ਉਸ ਵੇਲੇ ਹੋਰ ਵੀ ਗੱਲ ਸਾਹਮਣੇ ਆਈ ਕਿ ਇਹ ਵਿਅਕਤੀ ਕੱਲ੍ਹ ਦਾ ਇਸ ਜਗ੍ਹਾ ਦੇ ਉੱਪਰ ਘੁੰਮ ਰਿਹਾ। ਤੇ ਕਹਿਣ ਅਨੁਸਾਰ ਆ ਉਸ ਤੋਂ ਬਾਅਦ ਸ਼੍ਰੋਮਣੀ Akali Dal ਦੇ ਹੀ ਤਨਖਾਹੀਆ ਕਰਾਰ ਦਿੱਤੇ ਆਗੂ ਜਿਹੜੇ ਦਲਜੀਤ ਸਿੰਘ ਚੀਮਾ ਨੇ, ਉਹ ਤੁਰੰਤ ਹੀ ਸਾਰੀ ਜਾਣਕਾਰੀ ਜਿਹੜੀ ਸਾਂਝੀ ਕਰਦੇ ਨੇ ਉੱਥੇ ਪ੍ਰੈਸ ਕਾਨਫਰੰਸ ਕਰਕੇ ਪੱਤਰਕਾਰਾਂ ਦੇ ਨਾਲ। ਉਹਦੇ ਵਿੱਚ ਉਹ ਇਹ ਵਾਰ-ਵਾਰ ਕਹਿ ਰਹੇ ਨੇ ਕਿ ਜਿਹੜਾ ਇਹ ਆਪਣੇ ਨਰਾਇਣ ਸਿੰਘ ਚੌੜਾ ਵੀ ਇਹ ਕੱਲ੍ਹ ਦਾ ਇੱਥੇ ਘੁੰਮ ਰਿਹਾ ਵਗੈਰਾ ਵਗੈਰਾ, ਹੋਰ ਕਈ ਗੱਲਾਂ ਬਾਤਾਂ ਨੇ ਉਹਨਾਂ ਨੇ ਇਲਜ਼ਾਮ ਲਾਏ, ਉਹਨਾਂ ਨੇ ਪੰਜਾਬ ਸਰਕਾਰ ਉੱਤੇ ਵੀ ਇਲਜ਼ਾਮ ਲਗਾਏ ਨੇ ਤੇ ਦੂਜੇ ਪਾਸੇ ਜਿਹੜੀ ਹਾਈ ਸਿਕਿਉਰਿਟੀ ਮਿਲੀ ਹੋਈ ਆ ਉਹਦੀਆਂ ਵੀ ਗੱਲਾਂ ਬਾਤਾਂ ਬਹੁਤ ਚੱਲੀਆਂ ਨੇ। ਪਰ ਹੁਣ ਇੱਥੇ ਹਰਪ੍ਰੀਤ ਜੀ ਇਹ ਗੱਲ ਪੈਦਾ ਉੱਠਦੀ ਹੈ ਕਿ ਜਿਹੜਾ Darbar Sahib ਸਾਡਾ ਧਾਰਮਿਕ ਮੁਕੱਦਸ ਸਥਾਨ ਹੈ, ਜਿੱਥੇ ਰੋਜ਼ਾਨਾ ਹੀ ਲੱਖਾਂ ਸ਼ਰਧਾਲੂ ਨਤਮਸਤਕ ਹੁੰਦੇ ਨੇ, ਤੇ ਉਸ ਥਾਂ ਦੇ ਉੱਪਰ ਕੋਈ ਵੀ ਆ ਜਾ ਸਕਦਾ, ਬਹੁਤੀ ਸੁਰੱਖਿਆ ਜਿਹੜੀ ਉਹ ਵੀ ਨਹੀਂ ਵਧਾਈ ਜਾ ਸਕਦੀ। ਬੇਸ਼ੱਕ Sukhbir Badal ਦੇ ਆਲੇ ਦੁਆਲੇ ਹੈ, ਪਰ ਫਿਰ ਵੀ ਇਹ ਗੁਰੂ ਘਰ ਦੀ ਮਰਿਆਦਾ ਅਨੁਸਾਰ ਵੀ ਹੈ ਤੇ ਆਮ ਲੋਕਾਂ ਨੇ ਉੱਥੇ ਆਉਣਾ ਜਾਣਾ। ਹੁਣ ਇਹਦੇ ਵਿੱਚ
ਮੈਂ ਸਵਾਲ ਕਰਨ ਵਾਲਾ ਸੀ ਬੱਬੀ ਜੀ, ਇਹ ਇਹੀ ਸਵਾਲ ਮੇਰੇ ਵੱਲੋਂ ਕੀਤਾ ਜਾ ਰਿਹਾ ਸੀ ਕਿ ਜਿਹੜਾ ਸਿੱਖ ਸਿੱਖੀ ਪ੍ਰਤੀ ਸ਼ਰਧਾ ਰੱਖਦਾ ਹੈ, ਆਪਣੀ ਜੋ ਗੁਰੂ ਪ੍ਰਤੀ ਆਪਣੀ ਸ਼ਰਧਾ ਰੱਖਦਾ ਹੈ, ਕੀ ਉਹ ਸਿੱਖ ਨੂੰ ਹੋ ਸਕਦਾ ਗੁੱਸੇ ਦੇ ਵਿੱਚ ਆ ਕੇ ਇਹ ਕੰਮ ਕੀਤਾ ਹੋਵੇ ਉਸ ਵਿਅਕਤੀ ਨੇ, ਜਾਂ ਜੋ ਵੀ ਹੋ ਸਕਦਾ ਉਸ ਦੇ ਪਿੱਛੇ ਦੇ ਕਾਰਨ ਜੋ ਵੀ ਹੋਣ, ਕਿ ਜਿਹੜਾ ਇੱਕ ਵਿਅਕਤੀ ਗੁਰੂ ਦੀ ਮਰਿਆਦਾ ਦੇ ਉਲਟ ਜਾ ਕੇ ਇੱਕ ਗੁਰਦੁਆਰਾ ਸਾਹਿਬ ਦੇ ਅੰਦਰ ਜਾ ਕੇ ਗੋਲੀ ਚਲਾਉਣੀ ਸਹੀ ਹੈ?
ਨਹੀਂ, ਦੇਖੋ, ਇਹ ਤਾਂ ਜੇ ਗੁਰੂ ਗੁਰੂ ਘਰ ਦੀ ਮਰਿਆਦਾ ਅਨੁਸਾਰ ਆਪਾਂ ਦੇਖੀਏ, ਗੁਰੂ ਘਰ ਦੀ ਆਨ ਸ਼ਾਨ ਬਾਬ ਦੇਖੀਏ, ਤਾਂ ਇਹ ਗੱਲਾਂ ਨਹੀਂ ਹੋਣੀਆਂ ਚਾਹੀਦੀਆਂ। ਪਰ ਜਦੋਂ ਆਪਾਂ ਇਸੇ ਸੰਦਰਭ ਦੇ ਵਿੱਚ ਹਰਪ੍ਰੀਤ ਜੀ ਪਿਛਲੇ ਪਿਛਲੇ ਸਮੇਂ ਦੇ ਵਿੱਚ ਜਾਈਏ, ਤੁਹਾਡੀ ਗੱਲ ਦੇ ਜਵਾਬ ਦੇ ਨਾਲ ਜੋੜ ਕੇ, ਉਸ ਵੇਲੇ ਚਾਹੇ ਉਹ ਸੰਤ ਭਿੰਡਰਾਂ ਦਾ ਟਾਈਮ ਹੋਇਆ, ਉਸ ਤੋਂ ਬਾਅਦ ਵੀ ਚੱਲਿਆ, ਗੁਰੂ ਘਰ ਦੇ ਵਿੱਚ ਗਰਮ ਖਿਆਲੀਆਂ ਵੱਲੋਂ ਵੀ ਗੋਲੀਆਂ ਚਲਾਈਆਂ ਗਈਆਂ, ਜਿਹਦੇ ਵਿੱਚ ਇੱਕ ਸੀ ਆਰ ਪੀ ਦੇ ਵੱਡੇ ਪੁਲਿਸ ਅਫਸਰ ਦੀ ਵੀ ਮੌਤ ਹੋਈ ਸੀ Darbar Sahib ਦੇ ਵਿੱਚ ਗੋਲੀਬਾਰੀ ਨਾਲ। ਇਹ ਹੈ ਤਾਂ ਗਲਤੀ ਹੈ, ਚਾਹੇ ਕੁਝ ਵੀ ਕਿਤੇ ਵੀ ਹੋਵੇ, ਪਰ ਹੁਣ ਇਹਦੇ ਵਿੱਚ ਇਹ ਦੇਖਣਾ ਬਣਦਾ ਹੈ ਕਿ ਜਿਹੜਾ ਕੁਝ ਪਿਛਲੇ ਸਮੇਂ Sukhbir Badal ਉਹਨਾਂ ਦੇ ਰਾਜ ਦੇ ਵਿੱਚ ਵਾਪਰਿਆ, ਉਹਦਾ ਲੋਕਾਂ ਵਿੱਚ ਗੁੱਸਾ ਬਹੁਤ ਹੈ। ਉਸ ਗੁੱਸੇ ਨੂੰ ਹੀ ਭੜਕਾਹਟ ਵਿੱਚ ਆਉਂਦਾ ਹੋਇਆ ਵੀ ਅੱਗੇ ਪਿੱਛੇ ਤਾਂ ਕਦੇ ਸਾਨੂੰ ਨਹੀਂ ਟਾਈਮ ਮਿਲਦਾ, Sukhbir Badal ਜ਼ੈਡ ਸਿਕਿਉਰਿਟੀ 'ਚ ਹੁੰਦਾ, ਵੀ ਆਪਣਾ ਗੁੱਸਾ ਜ਼ਾਹਰ ਕਰਦੇ ਹੋਇਆ ਨਰਾਇਣ ਸਿੰਘ ਹੋਣਾਂ ਨੇ ਇਹ ਜਿਹੜੀ ਕਾਰਵਾਈ ਆ ਪਾ ਦਿੱਤੀ ਆ। ਕਿਉਂਕਿ ਜੇਕਰ ਨਰਾਇਣ ਸਿੰਘ ਚੌੜਾ ਦੀ ਗੱਲ ਕਰਦੇ ਆ ਤਾਂ ਮੈਂ ਜਿਵੇਂ ਪਹਿਲਾਂ ਕਿਹਾ ਵੀ ਉਹ ਕਈ ਐਕਸ਼ਨਾਂ ਦੇ ਵਿੱਚ ਸ਼ਾਮਲ ਰਿਹਾ, ਗਰਮ ਖਿਆਲੀ ਬੰਦਾ, ਖਾੜਕੂ ਦੀਆਂ ਹੋਰ ਵੀ ਉੱਤੇ ਕੇਸ ਵਗੈਰਾ ਵੀ ਬਹੁਤ ਪਏ ਨੇ, ਜੇਲ੍ਹ ਯਾਤਰਾ ਵੀ ਕਰ ਚੁੱਕਿਆ। ਤੇ ਫਿਲਹਾਲ ਮੇਰੇ ਮਨ ਦੇ ਵਿੱਚ ਤਾਂ ਇਹੀ ਵਿਚਾਰ ਨੇ ਕਿ ਉਸਨੇ ਆਪਣਾ ਜਿਹੜਾ ਗੁੱਸਾ, ਜਿਵੇਂ ਕਹਿੰਦੇ ਆ ਵੀ ਗੁਰੂ ਕੇ ਸਿੱਖ ਸਮਾਂ ਆਉਣ ਤੇ ਆਪਣਾ ਐਕਸ਼ਨ ਕਰ ਦਿੰਦੇ ਨੇ, ਉਹ ਉਹਨੇ ਉਸੇ ਤਰ੍ਹਾਂ ਕਰਨ ਦਾ ਸੋਚਿਆ ਤੇ ਇਸ ਤੋਂ ਬਿਨਾਂ ਇਹ ਹੋਣਾ ਨਹੀਂ ਸੀ ਚਾਹੀਦਾ। ਆਪਾਂ ਇਸ ਚੀਜ਼ ਦੇ ਹਾਮੀ ਨਹੀਂ, ਉਹ ਵੀ ਗੁਰੂ ਘਰਾਂ ਦੇ ਵਿੱਚ ਇਸ ਤਰ੍ਹਾਂ ਦੀ ਜਦੋਂ ਗੱਲਬਾਤ ਹੋਵੇ। ਹੁਣ ਇਹ ਹੋਊਗਾ ਕਿ ਉੱਥੇ ਸਾਰੇ ਹੀ ਵਿਅਕਤੀਆਂ ਦੇ ਉੱਪਰ ਬਹੁਤ ਤਗੜੀ ਚੌਕਸੀ ਪੁਲਿਸ ਵੱਲੋਂ ਰੱਖੀ ਜਾਊਗੀ, ਟਾਸਕ ਫੋਰਸ ਵੱਲੋਂ ਰੱਖੀ ਜਾਊਗੀ, ਤੇ ਆਮ ਤੌਰ ਤੇ ਜਿਹੜੇ ਸ਼ਰਧਾਲੂ ਇਹਨਾਂ ਗੱਲਾਂ ਬਾਤਾਂ ਤੋਂ ਦੂਰ ਨੇ, ਜਿਨ੍ਹਾਂ ਦਾ ਕੋਈ ਅਹ ਇਸ ਤਰ੍ਹਾਂ ਦਾ ਖਿਆਲ ਵੀ ਨਹੀਂ ਹੈਗਾ, ਉਹਨਾਂ ਉੱਪਰ ਵੀ ਇਹ ਜਿਹੜਾ ਸ਼ਿਕੰਜਾ ਉਹ ਕਸਿਆ ਹੋਣਾ ਜਾਣਾ ਚਾਹੀਦਾ।
ਜੀ।
ਪਰ ਮੈਂ ਇੱਥੇ ਇਹ ਗੱਲ ਆਪਣੇ ਚੈਨਲ ਵੱਲੋਂ ਤੇ ਜ਼ਰੂਰੀ ਤੌਰ ਤੇ ਕਰਨੀ ਚਾਹੁੰਦਾ ਬਈ ਜਥੇਦਾਰ ਸਾਹਿਬ, ਚਲੋ ਤੁਸੀਂ ਸੇਵਾ ਜਿਹੜੀ ਲਗਾ ਦਿੱਤੀ ਠੀਕ ਹੈ, ਉਹ ਇਹ ਭੁਗਤ ਵੀ ਰਹੇ ਨੇ, ਪਰ ਜਿਹੜੀਆਂ ਕਾਰਵਾਈਆਂ ਇਹ ਹੋਣ ਲੱਗੀਆਂ ਨੇ ਲੋਕਾਂ ਦੇ ਗੁੱਸੇ ਦੀਆਂ, ਇਸ ਨੂੰ ਦੇਖਦਿਆਂ ਹੋਇਆਂ ਇਹਨਾਂ ਨੂੰ ਜਨਤਕ ਤੌਰ ਦੇ ਉੱਤੇ ਇਹਨਾਂ ਦੀ ਸੇਵਾ ਕਿਸੇ ਨਾ ਕਿਸੇ ਤਰੀਕੇ ਨਾਲ ਤੁਸੀਂ ਨਿਬੇੜ ਦਿਓ, ਨਿਬੇੜ ਦਿਓ, ਤੇ ਇਹ ਨਾ ਹੋਵੇ ਕਿ ਕੱਲ ਨੂੰ ਅੱਜ Sukhbir Badal ਦੇ ਉੱਤੇ ਇਸ ਤਰ੍ਹਾਂ ਹੋਇਆ, ਕੱਲ ਨੂੰ ਕਿਤੇ ਕਿਸੇ ਹੋਰ ਆਗੂ ਦੇ ਉੱਪਰ ਹੋ ਜਾਵੇ, ਜਿਵੇਂ ਸਾਰਿਆਂ ਦਾ ਦੱਸਿਆ ਹੋਇਆ ਵੀ ਵਿੱਚ ਕਿਸੇ ਨਾ ਕਿਸੇ ਤਰ੍ਹਾਂ ਅਸੀਂ ਗੁਨਾਹਗਾਰਾਂ ਸ਼ਾਮਲ ਰਹੇ ਹਾਂ, ਤੇ ਇਹ ਲੋਕਾਂ ਦਾ ਗੁੱਸਾ ਬੜਾ ਭੈੜਾ। ਕਈ ਵਾਰ ਬੰਦਾ ਗੁੱਸੇ ਦੇ ਵਿੱਚ ਅਜਿਹੀਆਂ ਕਾਰਵਾਈਆਂ ਕਰ ਬੈਠਦਾ ਕਿ ਬਾਅਦ ਦੇ ਵਿੱਚ ਪਛਤਾਏ ਤੋਂ ਫਿਰ ਕੁਝ ਨਹੀਂ ਹੁੰਦਾ। ਮੈਂ ਤਾਂ ਇਹੀ ਅਪੀਲ ਬੇਨਤੀ ਕਰ ਸਕਦਾ ਕਿ ਗੁਰਮਰਿਆਦਾ ਅਨੁਸਾਰ ਇਹ ਸਾਰੀਆਂ ਗੱਲਾਂ ਨੂੰ ਦੇਖਦਿਆਂ ਹੋਇਆਂ ਇਹਨਾਂ ਦੀ ਜਿਹੜੀ ਖਾਸ ਤੌਰ ਤੇ Sukhbir Badal ਉਹਨਾਂ ਦੀ ਜਿਹੜੀ ਸੇਵਾ ਜੀ, ਉਹਨੂੰ ਕਿਸੇ ਨਾ ਕਿਸੇ ਤਰੀਕੇ ਨਿਬੇੜੋ, ਜਾਂ ਫਿਰ ਉੱਥੇ ਅੰਦਰ ਬਹਿ ਕੇ ਕਿਤੇ ਸੇਵਾਦਾਰੀ ਕਰਾ ਲਓ। ਚਲੋ ਜੇ ਹੁਣ ਉਹ ਸਜ਼ਾ ਭੁਗਤ ਕੇ ਕੁਛ ਨਾ ਕੁਛ ਆਪਣੇ ਆਪ ਨੂੰ ਸੁਰਖਰੂ ਹੋਣੇ ਚਾਹੁੰਦੇ ਨੇ, ਨਹੀਂ ਤਾਂ ਜਿਹੜੇ ਜਿਵੇਂ ਉਹਨਾਂ ਨੇ ਹਾਲੇ ਹੋਰ ਫਤਿਹਗੜ੍ਹ ਸਾਹਿਬ ਵੀ ਜਾਣਾ ਤੇ ਹੋਰ ਪਾਸੇ ਵੀ ਕਈ ਆਗੂਆਂ ਦੀ ਸੇਵਾ ਕਰਨ ਦੀ ਡਿਊਟੀ ਲੱਗੀ ਹੋਈ ਆ। ਤੇ ਮੈਂ ਤਾਂ ਇਹੀ ਕਹੂੰਗਾ ਵੀ ਇਹ ਕੰਮ ਜੇ ਬੰਦ ਹੋ ਜਾਵੇ ਤਾਂ ਠੀਕ ਹੈ, ਨਹੀਂ ਕੋਈ ਹੋਰ ਹਰਪ੍ਰੀਤ ਜੀ ਨਵੇਂ ਤਰੀਕੇ ਨਾਲ ਪੰਜਾਬ ਦੀ ਧਰਤੀ ਉੱਤੇ ਕੋਈ ਭਰਾ ਮਾਰੂ ਜਾਂ ਅਣਸੁਖਾਵੀਆਂ ਘਟਨਾਵਾਂ ਗੁੱਸੇ ਵਿੱਚ ਆਏ ਲੋਕਾਂ ਵੱਲੋਂ ਹੋ ਸਕਦੀਆਂ।
ਅਣਸੁਖਾਵੀਂ ਘਟਨਾ ਵਾਪਰ ਸਕਦੀ ਹੈ। ਜੀ।